ਸੋਰਠ ਮਹਿਲਾ ਨਾਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ, ਸੁਖ ਸਨੇਹ ਔਰ ਭੈ ਨਹੀਂ ਜਾਕੇ, ਕੰਚਨ ਮਾਟੀ ਮਾਨੇ। ਰਹਾਉ। ਨੈ ਨਿੰਦਿਆ ਨੈ ਉਸਤਤ ਜਾਕੇ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਉ, ਨੈ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਰਾਸਾ, ਕਾਮ ਕ੍ਰੋਧ ਜੈ ਪਰਸੇ ਨਾਹਿਨ, ਤੈ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੈ ਇਹ ਜੁਗਤ ਪਛਾਨੀ, ਨਾਨਕ ਲੀਨ ਭਿਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਸਿੱਖਾਂ ਦੇ ਨੌਵੇਂ ਗੁਰੂ, ਹਿੰਦ ਦੀ ਚਾਦਰ। ਗੱਲ ਕਰਦੇ ਆ ਕਿ ਮੁਕਤੀ, ਆਮ ਤੌਰ ਤੇ ਇਹ ਸਮਝਿਆ ਜਾਂਦਾ ਸੀ ਕਿ ਮਰਨ ਤੋਂ ਬਾਅਦ ਮਨੁੱਖ ਨੂੰ ਮੁਕਤੀ ਮਿਲਦੀ ਹੈ, ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਗੁਰਬਾਣੀ ਵਿਰਾਗਮਈ ਹੈ, ਔਰ ਜੇਕਰ ਅਸੀਂ ਬਹੁਤ ਧਿਆਨ ਦੇ ਨਾਲ ਗੁਰਬਾਣੀ ਨੂੰ ਪੜ੍ਹਦੇ ਹਾਂ, ਉਹਨਾਂ ਦੇ ਸ਼ਲੋਕਾਂ ਨੂੰ, ਉਹਨਾਂ ਦੀ ਰਚੀ ਹੋਈ ਬਾਣੀ ਨੂੰ, ਤਾਂ ਸਾਡਾ ਜੋ ਮਨ ਵਿਰਾਗ ਵਿੱਚ ਚਲਾ ਜਾਂਦਾ, ਕਿਉਂਕਿ ਉਹ ਦੱਸਦੇ ਨੇ ਕਿ ਜੋ ਮੁਕਤੀ ਉਹ ਤੇ ਜਿਉਂਦਿਆਂ ਜੀ ਵੀ ਬੰਦਾ ਮੁਕਤ ਹੋ ਸਕਦਾ ਹੈ। ਮੁਕਤ ਦਾ ਮਤਲਬ ਕਿ ਜਿਸ ਨੂੰ ਮਾਨ ਅਪਮਾਨ ਦਾ, ਦੁੱਖ ਸੁੱਖ ਦਾ, ਕਾਮ ਕ੍ਰੋਧ ਮੋਹ, ਲੋਭ ਮੋਹ, ਜੋ ਪੰਜ ਵਿਕਾਰ ਆ, ਇਹਨਾਂ ਤੋਂ ਬੰਦਾ ਬਹੁਤ ਜ਼ਿਆਦਾ ਉੱਪਰ ਚਲਾ ਜਾਵੇ, ਤਾਂ ਉਹ ਕਿਸ ਤਰ੍ਹਾਂ ਜਾ ਸਕਦਾ ਹੈ? ਬਹੁਤ ਵਧੀਆ ਤਰੀਕੇ ਨਾਲ ਦੱਸਦੇ ਹਨ ਕਿ ਜੇਕਰ ਮਨੁੱਖ ਨੂੰ ਸਰੀਰ ਮਿਲਿਆ, ਅੱਖਾਂ, ਕੰਨ, ਐਨਰਜੀ, ਦਿਮਾਗ, ਤਾਂ ਇਸ ਦਾ ਜੋ ਸਹੀ ਪ੍ਰਯੋਗ ਕਰੇ, ਵੱਧ ਤੋਂ ਵੱਧ ਭਗਤੀ ਕਰੇ, ਨਾਮ ਸਿਮਰਨ, ਰੱਬ ਦੀ ਬਣਾਈ ਹੋਈ ਕੁਦਰਤ ਦੀ ਸੇਵਾ ਕਰੇ। ਤੇ ਇਹ ਗੱਲਾਂ ਉਹਨਾਂ ਨੇ ਪ੍ਰੈਕਟੀਕਲ ਕਰਕੇ ਸਾਨੂੰ ਦੱਸੀਆਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਧੰਨ ਗੁਰੂ ਨਾਨਕ ਦੇਵ ਜੀ, ਸੀ ਆਮ ਇਹ ਇਤਿਹਾਸ ਪੜ੍ਹਿਆ ਕਿ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਜਨੇਊ ਜੋ ਪਾਉਣ ਲੱਗੇ ਤਾਂ ਉਹਨਾਂ ਨੇ ਕਿਹਾ ਕਿ ਇਹ ਜੋ ਜਨੇਊ ਝੂਠਾ ਹੈ, ਮੈਂ ਅਸਲੀ ਜਨੇਊ ਪਾਵਾਂਗਾ, ਜੋ ਮੇਰਾ ਹਮੇਸ਼ਾ ਨਾਲ ਰਹੇਗਾ, ਉਹ ਹੈ ਨਾਮ ਦਾ ਜਨੇਊ। ਇਹ ਜੋ ਧਾਗੇ ਦਾ ਜਨੇਊ ਹੈ, ਇਹ ਟੁੱਟ ਜਾਵੇਗਾ। ਤਾਂ ਉਦੋਂ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਮੇਂ ਜਦੋਂ ਮੁਗਲਾਂ ਵੱਲੋਂ ਬ੍ਰਾਹਮਣਵਾਦ ਨੂੰ ਖਤਮ ਕਰਨ ਵਾਸਤੇ ਇਹ ਜਨੇਊ ਲਾਉਣ ਲਾਉਣਾ ਚਾਹਿਆ, ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਕਿ ਜੇਕਰ ਜ਼ਬਰਦਸਤੀ ਜਨੇਊ ਪਾਇਆ ਨਹੀਂ ਜਾ ਸਕਦਾ ਤੇ ਜ਼ਬਰਦਸਤੀ ਜੋ ਜਨੇਊ ਆ ਉਹ ਲੁਹਾਇਆ ਵੀ ਨਹੀਂ ਜਾ ਸਕਦਾ। ਤਾਂ ਉਹਨਾਂ ਨੇ ਧਰਮ ਦੀ ਖਾਤਰ, ਇੱਕ ਹਿੰਦੂ ਬ੍ਰਾਹਮਣਵਾਦ ਧਰਮ ਨੂੰ ਬਚਾਉਣ ਦੀ ਖਾਤਰ ਆਪਣਾ ਜੋ ਬਲੀਦਾਨ ਦਿੱਤਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਕਹਿੰਦੇ ਹਨ ਕਿ ਮੁਗਲਾਂ ਦੇ ਰਾਜ ਸਮੇਂ ਲੋਕਾਂ ਬਹੁਤ ਮੁਸੀਬਤਾਂ ਜਰੀਆਂ, ਵਿੱਚ ਵਕਤ ਔਰੰਗੇ ਦੇ ਮੁਗਲਾਂ ਨੇ ਮਨ ਆਈਆਂ ਕਰੀਆਂ। ਅੱਤ ਮੁਗਲ ਰਾਜ ਦੀ ਬਣ ਗਈ ਸੀ ਇਤਿਹਾਸ ਸਾਖੀ, ਗੁਰੂ ਤੇਗ ਬਹਾਦਰ ਨੇ ਕੀਤੀ ਤਿਲਕ ਜੰਜੂ ਦੀ ਰਾਖੀ। ਸੋ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਇਤਿਹਾਸ, ਉਹਨਾਂ ਦੇ ਨਾਲ ਸਿੱਖ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਇਹਨਾਂ ਨੇ ਵੀ ਕਿਸ ਤਰੀਕੇ ਦੇ ਨਾਲ ਜੋ ਆਪਣਾ ਬਲੀਦਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਇਹਨਾਂ ਦਾ ਇਤਿਹਾਸ ਅਸੀਂ ਵੀਡੀਓਜ਼ ਦੇ ਰਾਹੀਂ ਅਪਲੋਡ ਕਰਾਂਗੇ। ਔਰ ਬਹੁਤ ਜ਼ਿਆਦਾ ਲੋੜ ਹੈ ਕਿ ਅਸੀਂ ਆਪਣੇ ਸਿੱਖ ਇਤਿਹਾਸ ਨੂੰ ਆਲ ਵਰਲਡ ਤੱਕ ਪਹੁੰਚਾਈਏ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।